केंद्रीय मंत्रिमंडल में मेरे सहयोगी Om Parkash जी, केंद्रीय मंत्रिमंडल में मेरे सहयोगी Om Parkash जी, केंद्रीय मंत्रिमंडल में मेरे सहयोगी Om Parkash जी, मेरे सहयोगी Om Parkash जी।
ਹੈ ਹੈ ਹੈ, ਇਹ Om Parkash ਕੌਣ ਹੈ? ਉਹ ਵੀ Nitin Gadkari ਜੀ ਦੇ ਮੰਤਰੀ ਮੰਡਲ 'ਚ ਸਾਥੀ। ਸਾਨੂੰ ਤਾਂ ਨਹੀਂ ਪਤਾ, ਜੇ ਤੁਹਾਨੂੰ ਪਤਾ ਹੈ ਤੇ ਸਾਨੂੰ ਦੱਸ ਦਿਓ, ਨਹੀਂ ਤਾਂ ਫਿਰ ਦੁਬਾਰਾ ਸੁਣ ਲਓ।
केंद्रीय मंत्रिमंडल में मेरे सहयोगी Om Parkash जी, केंद्रीय मंत्रिमंडल में मेरे सहयोगी Om Parkash जी, केंद्रीय मंत्रिमंडल में मेरे सहयोगी Om Parkash जी, मेरे सहयोगी Om Parkash जी।
ਸੁਣਿਆ, Om Parkash ਕੌਣ ਹੈ? ਮੇਰੇ ਸਾਥੀ। Nitin Gadkari ਜੀ, ਯਾਨੀ ਕਿ ਭਾਜਪਾ ਦੇ ਸੀਨੀਅਰ ਆਗੂ Nitin Gadkari ਜੀ ਆਪਣੇ ਹੀ ਲੋਕ ਸਭਾ ਮੈਂਬਰ ਸੋਮ ਪ੍ਰਕਾਸ਼ ਜੀ, ਜਿਹੜੇ ਕਿ ਹੁਸ਼ਿਆਰਪੁਰ ਤੋਂ ਤਾਲੁਕ ਰੱਖਦੇ ਨੇ, ਹੁਸ਼ਿਆਰਪੁਰ ਤੋਂ ਲੋਕ ਸਭਾ ਮੈਂਬਰ ਨੇ, ਉਹਨਾਂ ਨੂੰ ਹੀ Om Parkash ਕਹੀ ਗਏ ਨੇ। ਸੋਮ ਪ੍ਰਕਾਸ਼ ਨੂੰ ਹੀ Om Parkash ਕਹੀ ਗਏ ਨੇ, ਉਹ ਵੀ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਚਾਰ ਚਾਰ ਵਾਰੀ ਉਹਨਾਂ ਦਾ ਨਾਮ ਲਿਆ। ਉਹਦੇ ਵਿੱਚੋਂ ਦੋ ਵਾਰੀ ਤਾਂ ਉਹਨਾਂ ਨੂੰ Om Parkash ਹੀ ਕਹਿ ਦਿੱਤਾ। ਹੈਰਾਨੀ ਦੀ ਗੱਲ ਹੈ।
विशेष रूप से Om Parkash जी आग्रह कर रहे थे कि मैंने होशियारपुर पे आना है और इस सब कार्यों का शुभारंभ करना है। विशेष रूप से Om Parkash जी आग्रह कर रहे थे कि मैंने होशियारपुर पे आना है और इस सब कार्यों का शुभारंभ करना है।
ਆਪਣੇ ਕਰੀਬ ਅੱਧੇ ਘੰਟੇ ਦੇ ਭਾਸ਼ਣ ਦੇ ਵਿੱਚ ਚਾਰ ਵਾਰ ਨਾਮ ਲਿਆ ਔਰ ਚਾਰ ਵਾਰ ਦੇ ਵਿੱਚ ਦੋ ਵਾਰ ਤਾਂ ਉਹਨਾਂ ਨੂੰ Om Parkash ਹੀ ਕਹਿ ਦਿੱਤਾ। ਉਹ ਵੀ ਜਦੋਂ ਥੱਲੇ ਪਏ ਕਾਗਜ਼ ਤੇ ਨਿਗਾਹ ਪਈ, ਫਿਰ ਜਾ ਕੇ ਪਤਾ ਲੱਗਿਆ ਕਿ ਸੋਮ ਪ੍ਰਕਾਸ਼ ਹੈ ਤੇ ਮੈਂ Om Parkash ਕਹੀ ਜਾਂਦਾ। ਵੀਡੀਓ ਤੁਸੀਂ ਦੇਖ ਲਈ ਹੈ। ਖੈਰ, ਇਸ ਵੀਡੀਓ ਨੂੰ ਧਿਆਨ ਨਾਲ ਦੇਖੀਏ ਤਾਂ Om Parkash ਯਾਨੀ ਕਿ ਸੋਮ ਪ੍ਰਕਾਸ਼, ਜਿਹੜੇ ਸੋਮ ਪ੍ਰਕਾਸ਼ ਨੇ ਲੋਕ ਸਭਾ ਮੈਂਬਰ ਭਾਜਪਾ ਦੇ ਹੁਸ਼ਿਆਰਪੁਰ ਤੋਂ, ਉਹ ਇਸ ਵੀਡੀਓ ਦੇ ਵਿੱਚ Nitin Gadkari ਜੀ ਦੇ ਨਾਲ ਹੀ ਖੜੋਤੇ ਨਜ਼ਰ ਆ ਰਹੇ ਨੇ, ਜਮਾ ਉਹਨਾਂ ਦੇ ਨਾਲ। Nitin Gadkari ਜੀ ਹੁਸ਼ਿਆਰਪੁਰ ਆਉਂਦੇ ਨੇ, ਨਵੀਆਂ ਯੋਜਨਾਵਾਂ ਦੇ ਤਹਿਤ ਵੱਡਾ ਪ੍ਰੋਜੈਕਟ ਅਨਾਉਂਸ ਕਰ ਦਿੰਦੇ ਨੇ ਪੰਜਾਬ ਦੇ ਅੰਦਰ ਨੈਸ਼ਨਲ ਹਾਈਵੇਜ਼ ਨੂੰ ਲੈ ਕੇ। ਔਰ ਉਸ ਦੌਰਾਨ ਉਸ ਭਾਸ਼ਣ ਦੇ ਸ਼ੁਰੂਆਤੀ ਸਮਿਆਂ ਦੇ ਵਿੱਚ ਖਾਸ ਕਰਕੇ ਜਦੋਂ ਧੰਨਵਾਦ ਕੀਤਾ ਜਾ ਰਿਹਾ ਹੁੰਦਾ ਹੈ, ਸੁਨੀਲ ਜਾਖੜ ਜੀ ਦਾ ਧੰਨਵਾਦ ਕੀਤਾ ਜਾ ਰਿਹਾ ਹੁੰਦਾ ਹੈ, ਬਾਕੀ ਮੈਂਬਰਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੁੰਦਾ ਹੈ, ਸੋਮ ਪ੍ਰਕਾਸ਼ ਜੀ ਦਾ ਨਾਮ ਆ ਜਾਂਦਾ ਹੈ। ਤੇ ਹੈਰਾਨੀ ਦੀ ਗੱਲ ਇਹ ਵੀ ਹੈ ਕਿ ਸੋਮ ਪ੍ਰਕਾਸ਼ ਜੀ ਨਾਲ ਹੀ ਖੜੋਤੇ ਹੁੰਦੇ ਨੇ ਤੇ ਸੋਮ ਪ੍ਰਕਾਸ਼ ਜੀ ਨੂੰ Om Parkash ਹੀ ਕਹੀ ਗਏ ਮੰਤਰੀ ਸਾਹਿਬ।
विशेष रूप से Om Parkash जी आग्रह कर रहे थे कि मैंने होशियारपुर पे आना है और इस सब कार्यों का शुभारंभ करना है।
उनके लगातार प्रयास, यहाँ के जो काम है उसके प्रति लगातार मेरे पास वो चक्कर काटते रहे।
ਪਰ ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਕੀ ਮੰਤਰੀ ਸਾਹਿਬ ਦੇ ਭਾਸ਼ਣ ਨੂੰ ਲਿਖਣ ਵਾਲੇ ਵਿਅਕਤੀ ਨੇ ਇਹਦੇ 'ਚ ਗਲਤੀ ਕਰ ਦਿੱਤੀ ਹੈ? ਕਿਉਂਕਿ ਭਾਸ਼ਣ ਉਹਨਾਂ ਦੇ ਸਾਹਮਣੇ ਲੈਕਚਰ ਡੈਸਕ ਦੇ ਉੱਤੇ ਪਿਆ ਹੋਇਆ ਔਰ ਉਹ ਭਾਸ਼ਣ ਪੜ੍ਹ ਕੇ ਵੀ ਬੋਲਦੇ ਹੋ ਸਕਦੇ ਨੇ, ਤੇ ਕਹਿ ਦਈਏ ਕਿ ਉਹਨਾਂ ਦਾ ਭਾਸ਼ਣ ਲਿਖਣ ਵਾਲਾ ਵਿਅਕਤੀ ਗਲਤੀ ਕਰ ਗਿਆ। ਉਹ ਤਾਂ ਗਲਤੀ ਕਰ ਗਿਆ, ਪਰ ਕੀ ਮੰਤਰੀ ਮੰਡਲ ਦੇ ਵਿੱਚ ਆਪਣੇ ਸਾਥੀ ਜਿਹਨੂੰ ਮੰਤਰੀ ਸਾਹਿਬ ਦੱਸ ਰਹੇ ਨੇ, ਗਡਕਰੀ ਸਾਹਿਬ ਦੱਸ ਰਹੇ ਨੇ, ਤਾਂ ਕੀ ਉਸ ਸਾਥੀ ਦਾ ਮੰਤਰੀ ਸਾਹਿਬ ਨਾਮ ਹੀ ਭੁੱਲ ਗਏ ਨੇ? ਹੈਰਾਨੀ ਦੀ ਗੱਲ ਹੈ।
पार्टी के अध्यक्ष आदरणीय सुनील जाखड़ जी, केंद्रीय मंत्रिमंडल में मेरे सहयोगी Om Parkash जी, पूर्व सांसद आदरणीय विजय सांपला जी, हमारे एमएलए आदरणीय जंगीलाल महाजन जी, सुंदर श्याम जी पूर्व मंत्री, मंच पर उपस्थित सभी पूर्व विधायकगण, उपस्थित सभी अधिकारीगण, अतिथिगण और उपस्थित भाई और बहनों, बहुत दिनों से विशेष रूप से Om Parkash जी आग्रह कर रहे थे कि मैंने हुशियारपुर पे आना है और इस सब कार्यों का शुभारंभ करना है। उनके लगातार प्रयास, यहाँ के जो काम है उसके प्रति लगातार मेरे पास वो चक्कर काटते रहे। अनेक कामों को मंजूरी मिली और अनेक अटके हुए काम क्लियर हुए। इसमें मैं निश्चित रूप से आदरणीय सोम प्रकाश जी को हृदय से बहुत बहुत धन्यवाद देता हूं, उनका अभिनंदन करता हूं।
Subscribe to One India channel and never miss an update.